ਦਾ, ਤੱਕ ਭੀਖਮ ਸ਼ਾਹ ਨੇ ਫਰਮਾਇਆ।
ਓ ਖੁਸ਼ ਦਾਦੀ ਨਾਨਕੀ ਜੀ, ਜਾਵੇ ਪੋਤੇ ਤੋਂ ਬਲਿਹਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਪਟਨੇ ਦੀ ਧਰਤੀ ਨੂੰ ਜਿਸਨੇ ਭਾਗ ਆਣ ਕੇ ਲਾਇਆ, ਇਹ ਰੂਪ ਹੈ ਅੱਲਾ ਦਾ, ਤੱਕ ਭੀਖਮ ਸ਼ਾਹ ਨੇ ਫਰਮਾਇਆ।
ਓ ਖੁਸ਼ ਦਾਦੀ ਨਾਨਕੀ ਜੀ, ਜਾਵੇ ਪੋਤੇ ਤੋਂ ਬਲਿਹਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਪਟਨੇ ਦੇ ਪੀਰਾਂ ਨੂੰ, ਪਟਨੇ ਦੇ ਪੀਰਾਂ ਨੂੰ ਇਸਨੇ ਜਦ ਮਸ਼ਕਰੀਆਂ ਕਰੀਆਂ, ਦੁਨੀਆ ਤੇ ਘੁੰਮ ਗਈਆਂ ਗੱਲਾਂ ਇਹਦੀਆਂ ਖਰੀਆਂ ਖਰੀਆਂ।
ਉਹ ਮਿੰਟਾਂ ਵਿੱਚ ਪੁੱਜਦੀ ਸੀ ਇਸ ਦੀ ਸਿਖਰੀ ਸੋਚ ਉਡਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਸ਼ਿਵ ਦੱਤ ਨੇ ਆਖਿਆ ਜਾਂ ਬਣ ਕੇ ਰੂਪ ਕ੍ਰਿਸ਼ਨ ਦਾ ਆਵੋ, ਏ ਬਾਲਾ ਪ੍ਰੀਤਮ ਜੀ ਮੈਨੂੰ ਆ ਕੇ ਦਰਸ਼ ਦਿਖਾਓ।
ਓ ਜਾਂ ਮੋਢਿਆਂ ਤੋਂ ਫੜ ਕੇ ਗੁਰਾਂ ਨੇ ਆਵਾਜ਼ ਪੰਡਤ ਨੂੰ ਮਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਜਦ ਰਾਣੀ ਮੈਣੀ ਨੇ, ਜਦ ਰਾਣੀ ਮੈਣੀ ਨੇ ਤਲ ਕੇ ਰੱਖੇ ਪੂੜੀਆਂ ਛੋਲੇ, ਗੱਲ ਦਿਲ ਦੀ ਝੱਟ ਬੁੱਝੀ, ਪਹੁੰਚੇ ਜਾ ਰਾਣੀ ਦੇ ਕੋਲੇ।
ਓ ਮਾਤਾ ਜੀ ਆ ਗਿਆ ਮੈਂ ਜਗ ਨੂੰ ਮੋਹਦੀ ਸੂਰਤ ਪਿਆਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਜਦ ਮੂਹਰੇ ਸੇ ਰੱਖ ਕੇ, ਜਦ ਮੂਹਰੇ ਸੇ ਰੱਖ ਕੇ ਜਗਤੇ ਸੇਠ ਕਰੀ ਅਰਜ਼ੋਈ, ਕਹਿ ਤਾਰੋ ਗੋਬਿੰਦ ਜੀ ਮੇਰੀ ਹੋਰ ਠਾਰ ਨਹੀਂ ਕੋਈ।
ਉਹ ਵਰ ਦਿੱਤੇ ਸੇ ਫੜ ਕੇ ਗੁਰਾਂ ਨੇ ਬਾਤ ਸਮਝ ਕੇ ਸਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਪਟਨੇ ਤੋਂ ਅਨੰਦਪੁਰ ਨੂੰ, ਪਟਣੇ ਤੋਂ ਅਨੰਦਪੁਰ ਨੂੰ ਤੁਰ ਪਏ ਹੁਕਮ ਪਿਤਾ ਦਾ ਪਾ ਕੇ, ਲੱਖਾਂ ਨੂੰ ਦਰਸ਼ਨ ਦੇ ਪਹੁੰਚੇ ਜਾ ਲਖਨੌਰ ਆ ਕੇ।
ਓ ਵਾਰਸ ਸ਼ਾਹ ਫੱਕਰ ਨੂੰ ਸਤਿਗੁਰ ਰਮਜ਼ ਦਿਲੋਂ ਰੱਖ ਮਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਪੀਰ ਜੀ ਲੱਭਾ ਨਹੀਂ, ਪੀਰ ਜੀ ਲੱਭਾ ਨਹੀਂ, ਜਿਸ ਨੂੰ ਲੱਭ ਰਹੇ ਹੋ ਚਿਰ ਦੇ, ਹੱਥ ਆਇਆ ਅਜੇ ਨਹੀਂ, ਜਿਸ ਦੇ ਮਗਰ ਕਦੋਂ ਦੇ ਫਿਰਦੇ।
ਓ ਪੀਰ ਨਿਹਾਲ ਗਿਆ, ਹੋ ਹੈਰਾਨ ਗਏ ਨਰ ਨਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਵਜਾ ਹੁਕਮ ਜਾਂ ਬਾਪੂ ਦਾ, ਵਜਾ ਹੁਕਮ ਜਾਂ ਬਾਪੂ ਦਾ, ਇੱਥੋਂ ਚੱਲ ਅਨੰਦਪੁਰ ਆਏ। ਸਤਿਗੁਰ ਦੇ ਚਰਨਾਂ ਨੂੰ ਮਾਤਾ ਗੁਜਰੀ ਨੇ ਹੱਥ ਲਾਏ।
ਓ ਪੁੱਤ ਜਿਸ ਦਾ ਖੇਡੇਗਾ ਸਾਰੇ ਜਗਤ ਤੋਂ ਖੇਡ ਨਿਆਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਕਸ਼ਮੀਰੀ ਪੰਡਤਾਂ ਨੇ, ਕਸ਼ਮੀਰੀ ਪੰਡਤਾਂ ਨੇ ਆ ਕੇ ਜਾ ਕਰੀਆਂ ਅਰਦਾਸਾਂ, ਅੱਤ ਚੁੱਕ ਲਈ ਜਾਬਰ ਨੇ, ਹੁਣ ਨੀ ਸੂਤ ਆਉਂਦੀਆਂ ਰਾਸਾਂ।
ਓ ਸਭ ਧਰਮ ਦੇ ਮੰਦਰਾਂ ਨੂੰ ਬੰਦੇ ਢਾਹ ਰਹੇ ਨੇ ਸਰਕਾਰੀ, ਓ ਬੰਦੇ ਢਾਹ ਰਹੇ ਨੇ ਸਰਕਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਜਦ ਧਰਮ ਦੇ ਸੀਨੇ 'ਚ, ਜਦ ਧਰਮ ਦੇ ਸੀਨੇ 'ਚ ਠੋਕੀ ਜਬਰ ਜ਼ੋਰ ਨੇ ਕਿੱਲੀ, ਕਿਹਾ ਹੱਸ ਕੇ ਗੋਬਿੰਦ ਨੇ, ਬਾਪੂ ਸੀਸ ਵਾਰ ਜਾ ਦਿੱਲੀ।
ਓ ਨਹੀਂ ਠੱਲਣੀ ਕਿਸੇ ਹਨੇਰੀ ਜ਼ੋਰ ਜ਼ਬਰ ਦੀ ਪਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਲੜ ਜੁੱਧ ਭੰਗਾਣੀ ਦਾ, ਲੜ ਜੁੱਧ ਭੰਗਾਣੀ ਦਾ, ਪਿੱਛੋਂ ਸਾਜੇ ਪੰਜ ਪਿਆਰੇ। ਫਿਰ ਆਖਿਆ ਲੋਕੋ ਏ, ਲੱਖ ਲੱਖ ਨਰ ਲੜਨਗੇ ਸਾਰੇ।
ਜੋ ਮਰਜ਼ੀ ਜਿਸ ਲੈਣੀ, ਉਹ ਮਿਲਦੀ ਸਿਰ ਦੇ ਕੇ ਸਰਦਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
8 ਮਹੀਨੇ ਅਨੰਦਪੁਰ ਨੂੰ, 8 ਮਹੀਨੇ ਅਨੰਦਪੁਰ ਨੂੰ ਘੇਰੇ ਰੱਖੇ ਰਾਜਿਆਂ ਪਾ ਕੇ, ਇਹ ਨਾ ਗੁਰ ਨੂੰ ਜਿੱਤ ਸਕੇ, ਹਾਥੀ ਫੱਟ ਮੁੜੇ ਕਈ ਖਾ ਕੇ।
ਉਹਨਾਂ ਕੂੜ ਦੀ ਪੇਸ਼ ਗਈ, ਸਿੱਖਾਂ ਦਿਲ ਸਚਿਆਈ ਧਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਛੱਡ ਕਿਲ੍ਹਾ ਅਨੰਦਪੁਰ ਦਾ, ਛੱਡ ਕਿਲ੍ਹਾ ਅਨੰਦਪੁਰ ਦਾ, ਪਹੁੰਚੇ ਜਦ ਚਮਕੌਰ ਚ ਆ ਕੇ, ਉਹ ਸਭ ਕਲਾਂ ਨਿਬੇੜਨ ਨੂੰ 10 ਲੱਖ ਵੈਰੀ ਪੈ ਗਏ ਧਾ ਕੇ।
ਉਹ ਚੁਣਵੇਂ ਜਰਨੈਲਾਂ ਨੂੰ ਮਾਰਨ ਗੁਰ ਦੇ ਤੀਰ ਸ਼ਿਕਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਅਜੀਤ ਝੁਝਾਰ ਜਦੋਂ, ਅਜੀਤ ਝੁਝਾਰ ਜਦੋਂ ਰਣ ਵਿੱਚ ਹੱਸ ਸ਼ਹੀਦੀ ਪਾ ਗਏ, ਚਮਕੌਰ ਗੜ੍ਹੀ ਛੱਡ ਕੇ ਸਤਿਗੁਰ ਮਾਛੀਵਾੜੇ ਆ ਗਏ।
ਉਹ ਫਿਰ ਫਿਰ ਕੇ ਚੁਗਦੇ ਉਹ ਜੋ ਵੀ ਸਮੇਂ ਨੇ ਚੋਗ ਖਿਲਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਜ਼ੋਰਾਵਰ ਫਤਿਹ ਦੀਆਂ, ਜ਼ੋਰਾਵਰ ਫਤਿਹ ਦੀਆਂ ਖਬਰਾਂ ਦੀਨੇ ਕਾਂਗੜ ਆਈਆਂ, ਨੀਹਾਂ ਵਿੱਚ ਚਿਣੇ ਗਏ, ਲੀਕਾਂ ਨਹੀਂ ਧਰਮ ਨੂੰ ਲਾਈਆਂ।
ਨਿਤਨੇਮ ਪਾਠ ਕਰਕੇ ਮਾਤਾ ਲਾ ਗਿਆ ਪੋਰ ਉਡਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਮਹਾਂ ਸਿੰਘ ਨੂੰ ਦਰਸ਼ਨ ਦੇ, ਮਹਾਂ ਸਿੰਘ ਨੂੰ ਦਰਸ਼ਨ ਦੇ, ਮਲਮਾਂ ਦੜੇ ਤੇ ਲਾ ਕੇ, ਫਿਰ ਛੱਡ ਪੰਜਾਬ ਤੁਰੇ, ਪਹੁੰਚੇ ਕੋਲ ਬੰਦੇ ਦੇ ਜਾ ਕੇ।
ਉਹ ਸਰਹੰਦ ਉਜਾੜਨ ਨੂੰ ਬੰਦਾ ਭੇਜਿਆ ਕਰਕੇ ਤਿਆਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਅਣਖੀ ਜਰਨੈਲਾਂ ਚੋਂ, ਅਣਖੀ ਜਰਨੈਲਾਂ ਚੋਂ ਜਿਸ ਦਾ ਪਹਿਲਾ ਨੰਬਰ ਜੋ ਭੰਡੇ ਪਖੰਡਾਂ ਨੂੰ ਦਾਸ ਉਸ ਨੂੰ ਸੀਸ ਨਵਾਉਂਦਾ।
ਜੋ ਹਰ ਥਾਂ ਜਿੱਤਦਾ ਰਿਹਾ, ਹੋਣੀ ਜਿਸ ਗੁਰਮੁਖ ਤੋਂ ਹਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, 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 ਵਾਹਿਗੁਰੂ।